रोज बजाज किसानी दुकान बहुत मैं रोज आना दुकान ते सटर ही खोलना रोज तीस साल हो गए मैं काम कर दिन जिम्मे सटर खोलिया मैं एंट्री की अंदर ना ही मेनू रोशनी जहाँ आई भी रोशनी कि देखा उड़ा होगी हुई है बंदर अंदर आए ने सामान सारा खिल रहे आपा तल्ले देख सक देते हैं तो सामान कुछ गायब ने ड्रेफर्स से जिंदे च कैश भी हगे ही पॉइंट्स भी हगे सी कॉस्मेटिक दी आइटम कुछ गायब ने तीन चार खाने ना, के लिए पहले ता कितनी बार आपकी यहां दुकान पे चोरी हुई ये तीसरा चांसेस है तो क्या-क्या सामान लेके यहां सामान कैश भी सी पॉइंट्स भी हगे से ड्रेफर्स लेके सारा

ਭਾਈ ਇਹ ਤਾਂ ਹਣ ਇਸ ਗੱਲ ਦੀ ਤਬਦੀਸ਼ ਪੁਲਿਸ ਹੀ ਕਰ ਸਕਦੀ ਨੇ ਵੀ ਸਾਨੂੰ ਡਾਕਰ ਕਿਉਂ ਬਣਾਇਆ ਜਾ ਰਿਹਾ ਹੈ ਮੇਰੀ ਦੁਕਾਨ ਚ ਤਿੰਨ ਤੋਂ ਚਾਰ ਸਾਲ ਦੇ ਵਿੱਚ ਚੌਥੀ ਤੋਂ ਪਹਿਲੀ ਚੋਰੀ ਹੈ ਭਾਈ ਜ਼ਿੰਦਗੀ ਇਹ ਦੇਖੋ ਰਿਜ਼ਲਟ ਨਹੀਂ ਨਿਕਲੇਗਾ ਕੋਈ ਕਿਤੇ ਵੀ ਮਤਲਬ ਕੋਈ ਤਬਦੀਸ਼ ਕਰੇ ਸਿਰੇ ਨਹੀਂ ਪਹੁੰਚੀ ਤੇ ਅੱਜ ਫਿਰ ਇਹ ਚੀਜ਼ ਹੋ ਗਈ ਵੀ ਇਹ ਚੀਜ਼ ਕਰਨੀ ਬਹੁਤ ਔਖੀ ਹੈ ਪਿੱਛੋਂ ਕੰਧ ਤੋੜਨੀ ਹਸਪਤਾਲ ਦਾ ਕੰਧ ਤੋੜਨ ਤੇ ਵੀ 20 ਮਿੰਟ ਲੱਗਦੇ ਆ ਕੰਧ ਤੋੜ ਕੇ ਅੰਦਰ ਵੜਨਾ ਅੰਦਰ ਪਾਣ ਚੱਕਣੀ ਪਾਣ ਹੈਵੀ ਹੁੰਦੀ ਹੈ ਉਹਨੂੰ ਚੁੱਕ ਕੇ ਲਿਆਣਾ ਉੱਤੇ ਚੜਾਣਾ ਕੈਸ਼ ਸੀ ਕੈਸ਼ ਹੀ ਵੈਸੀ ਭਾਜੀ 50 60 ਲੱਖ ਰੁਪਏ ਦੇ ਕੈਸ਼ ਸੀ 40 ਕੈਸ਼ ਦੀ 500 ਹੋਰ ਲੈ ਕੇ ਨਾਲ ਡਰਾਈਵਰ ਵਗੈਰਾ ਵਾਹ ਲੈ ਗਏ ਨੇ ਕਿੰਨੇ ਕੁ ਲੱਖ ਦਾ ਸਮਾਨ ਸੀ ਦੋ ਦੋ 2 ਲੱਖ ਰੁਪਏ ਦਾ ਨੁਕਸਾਨ ਹੋਇਆ ਜੀ ਮੇਰਾ ਤੇ ਬੇਸਿਕਲੀ ਹੁਣ ਇਹਦਾ ਅਫਸਰ ਸ਼ਾਮ ਪਜਾਮ ਨਹੀਂ ਦੇਖ ਸਕਦੇ ਨੇ ਵੀ ਇਹਦੇ ਵਿੱਚ ਕੀ ਦਿੱਕਤ ਆਈ ਕਿੱਥੇ ਕੀ ਹੋਇਆ ਕੀ ਨਹੀਂ ਹੋਇਆ ਕੋਈ ਸ਼ੱਕਾ ਸੱਤ ਕੋਈ ਸ਼ੱਕ ਦਾ ਹੁਣ ਫਿਰ ਮੈਂ ਕਿਸੇ ਨਾਲ ਨਹੀਂ ਰਹਿ ਸਕਦਾ ਜੀ ਇਹਦਾ ਹੁਣ ਇਹ ਹੀ ਪਤਾ ਬਿਸ ਕਰਨ ਦਾ ਅਫਸਰ ਤੇ ਫਿਰ ਇਹਨਾਂ ਨੂੰ ਪਤਾ ਸਾਰਾ ਕੁਝ ਜੀ ਅੱਗੇ ਕਿੰਨੀਆਂ ਚੋਰੀਆਂ ਹੋ ਚੁੱਕੀਆਂ ਅੱਗੇ ਘੱਟੋ ਘੱਟ 3 ਤੋਂ 4 ਚੋਰੀਆਂ ਹੋ ਗਈਆਂ ਮੇਰੀਆਂ ਜੀ ਇੱਕ ਪਰ ਕੋਈ ਉਹਨਾਂ ਸਿੱਟਾ ਨਹੀਂ ਨਿਕਲਿਆ ਸੀ ਤੁਹਾਡੇ ਵੱਲੋਂ ਧਰਨੇ ਵੀ ਲਾਏ ਗਏ ਰੋਡ ਵੀ ਜਾਮ ਬਿਲਕੁਲ ਧਰਨਾ ਵੀ ਲਾਇਆ ਗਿਆ ਸੀ ਰੋਡ ਵੀ ਜਾਮ ਕੀਤੀਆਂ ਗਿਆ ਸੀ ਇਹ ਕਹਿੰਦੇ ਸੀ ਵੀ ਅਸੀਂ 2-4 ਦਿਨ ਦੇ ਵਿੱਚ ਚੋਰ ਫੜ ਲਾਂਗੇ ਪਰ ਉਸ ਤੋਂ ਬਾਅਦ ਇਹਨਾਂ ਵੱਲੋਂ ਕੋਈ ਵੀ ਐਸੀ ਦੇ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਦੇਖੋ ਸਾਰੇ ਕਿ ਦੁਕਾਨਦਾਰ ਬੰਦਾ ਰੋਜ਼ ਰੋਟੀ ਕਮਾਣ ਦੁਕਾਨ ਤੇ ਆਂਦਾ ਤੇ ਉਹ ਸ਼ਾਮ ਨੂੰ ਕਿੰਨਾ ਕੋਈ ਲੁੱਟਮਾਰ ਪਾ ਕਰਦਾ ਨਹੀਂ ਕਰਨਾ ਅੱਗੇ ਤੇ ਪੈਖ ਹੁੰਦਾ ਮੈਂ ਮੰਗ ਕਰਦਾ ਜੀ ਇਹਨੂੰ ਮਿੰਟੋ-ਮਿੰਟ ਹੀ ਹੱਦ ਸੀ ਇਹਨਾਂ ਨੂੰ ਸੌਰਟ ਆਪ ਕੀਤਾ ਜਾਵੇ ਤੇ ਬੰਦੇ ਫੜੇ ਜਾਂਦੇ ਭੀ ਅਗਾ ਤੋਂ ਇਹ ਕਿਸੇ ਨੂੰ ਸਿੱਖਿਆ ਮਿਲੇ ਬਚੇ ਹੋਏ ਗੰਨੇ ਦੰਦਾ ਅਫਜ਼ਲ ਦਾ ਨਿਕਲੇਗਾ ਤੇ ਅਗਾ ਸ਼ਹਿਰ ਦੇ ਚੋਰ ਜੇ ਰੁਕ ਸਕਦਾ ਦੁਕਾਨ ਦੇ ਇੱਕ ਬਣਾਇਆ ਜਿਹੜਾ ਹੌਲ ਬਣਾ ਕੇ ਅੰਦਰ ਦਾਖਲ ਹੋਏ ਨੇ ਦੁਕਾਨ ਦੇ ਵਿੱਚ ਆ ਦੇ ਕੋਈ ਤੁਹਾਡੇ ਸਾਹਮਣੇ ਆ ਖੱਬਾ ਗੱਤਾ ਜੀ ਇਹਨਾਂ ਨੇ ਮੱਲਬਾਲ ਰੂਟ ਤੇ ਰਵੀ ਬਜਾਜ ਪੁੱਤਰ ਸ਼੍ਰੀ ਮਨੋਰ ਸਿੰਘ ਇਹਨਾਂ ਦੀ ਦੁਕਾਨ ਹੈ ਜੀ ਡਰਾਈ ਫਰੂਟ ਦੀ ਕਰਿਆਨੇ ਦੀ ਤੇ ਜਨਰਲ ਸਟੋਰ ਹੈ ਜੀ ਉਹਦੇ ਚ ਇਹਨਾਂ ਨੇ ਦੱਸਿਆ ਮੈਂ ਮੌਕੇ ਤੇ ਆਇਆ ਇਹਨਾਂ ਨੇ ਪਿੱਛੋਂ ਜਿਹੜੇ ਚੋਰਾਂ ਨੇ ਸਨ ਲਾ ਕੇ ਚੋਰੀ ਕੀਤੀ ਹੈ ਇਹਨਾਂ ਨੇ ਦੱਸਿਆ ਵੀ 1 ਲੱਖ ਰੁਪਏ ਕੈਸ਼ ਸੀਗੀ ਤੇ 30000 ਰੁਪਏ ਦਾ ਪਾਮ ਸੀ ਤੇ ਬਾਕੀ ਹੋਰ ਜਿਹੜਾ ਕੋਈ ਡਰਾਈ ਫਰੂਟ ਵਗੈਰਾ ਉਹ ਚੋਰੀ ਹੋਇਆ ਜੀ ਡਰਾਈ ਫਰੂਟ ਵਗੈਰਾ ਤੇ ਮੈਂ ਮੌਕੇ ਤੇ ਆਇਆ ਜੀ ਮੌਕੇ ਦਾ ਜਾਇਜ਼ਾ ਲਿਆ ਅਸੀਂ ਕੈਮਰੇਾਂ ਦੀ ਸਹਾਇਤਾ ਨਾਲ ਸਾਨੂੰ ਪੂਰੀ ਉਹਦੀ ਚੋਰੀ ਦੀ ਦਬਿਸ਼ ਕਰਾਂਗੇ ਪਰ ਉਹਨਾਂ ਨੇ ਇਹ ਦੱਸਿਆ ਵੀ ਅਸੀਂ ਇੱਕ ਚੌਕੀਦਾਰ ਵੀ ਰੱਖਿਆ ਹੋਇਆ ਚੌਕੀਦਾਰ ਹੁਣ ਡਿਊਟੀ ਕਰਕੇ ਰਾਤ ਨੂੰ ਆਊਗਾ ਅਸੀਂ ਉਹਨੂੰ ਬੁਲਾਵਾਂਗੇ ਉਹਦੀ ਪੁੱਛ ਪੜਤਾਲ ਕਰਾਂਗੇ ਬਾਕੀ ਅੱਗੇ ਜਿਹੋ ਜੀ ਕਾਰਵਾਈ ਫਿਰ ਅਮਲ ਵਿੱਚ ਲਿਆਂਦੀ ਜਾਵੇ। ਨਹੀਂ ਵਾਰੀ ਇਹ ਦੁਕਾਨ ਤੇ ਦੱਸਿਆ ਜਾ ਰਿਹਾ ਹੈ ਕਿ 3 ਤੋਂ 4 ਵਜੇ ਚੋਰੀ ਹੋ ਗਈ ਆ। ਪਰ ਪੁਲਿਸ ਨੇ ਹਲੇ ਵੀ ਕੋਈ ਬੰਦਾ ਨਹੀਂ ਫੜਿਆ। ਨਹੀਂ ਮੇਰੇ ਆਉਣ ਤੋਂ ਪਹਿਲਾਂ ਤਾਂ ਮੈਨੂੰ ਪਤਾ ਨਹੀਂ। ਪਰ ਇਹਨਾਂ ਦੇ ਦੱਸਣ ਮੁਤਾਬਕ ਹੈ ਵੀ ਸਾਡੀ ਅੱਗੇ ਵੀ ਇੱਕ ਵਾਰੀ ਚੋਰੀ ਹੋਈ ਆ। ਉਦੋਂ ਵੀ ਥੋੜੇ ਪੈਸੇ ਜਾਂ ਡਰਾਈ ਫਰੂਟ ਵਗੈਰਾ ਸੀ ਜੀ। ਸੱਚੀ ਹੁਣ ਕੀ ਕਾਰਵਾਈ ਹੋ ਰਹੀ ਹੈ? ਹੁਣ ਮੈਂ ਮੌਕੇ ਤੇ ਆਇਆ ਜੀ। ਇਹਨਾਂ ਤਾਂ ਡੀਵੀਆਰ ਵੀ ਚੋਰ ਲੈ ਗਏ ਆ। ਆਂਡ ਗਵਾਂਡ ਦੇ ਜਿਹੜੇ ਆ ਸੀਸੀਟੀਵੀ ਕੈਮਰਾ ਇਫੋਟੇਜੋਂ ਉੱਥੋਂ ਵੇਖਦੇ ਆਂ ਬਾਕੀ ਚੌਕੀਦਾਰ ਦਾ ਨਾ ਲੈ ਰਹੇ ਆ ਵੀ ਚੌਕੀਦਾਰ ਹੋ ਸਕਦਾ ਉਹ ਵਿੱਚ ਮੂਲੇ ਤੋਂ ਵੇ ਤੇ ਬਾਕੀ ਅਸੀਂ ਚੌਕੀਦਾਰ ਨੂੰ ਬੁਲਾਵਾਂਗੇ ਜਿਹੜੀ ਪੁੱਛ ਗੱਲ ਇੱਥੇ ਹੋਈ ਜਿਹੜੀ ਅੱਗੇ ਕਰੂਗੀ ਤੁਹਾਨੂੰ ਅਸੀਂ ਜਰੂਰ ਦੱਸਾਂਗੇ ਜੀ